ਤੁਸੀਂ ਵੇਖ ਰਹੇ ਹੋ, ਇਹਨਾਂ ਨੌਜਵਾਨਾਂ ਦੇ ਨਾਲ ਖੇਡਿਆ, ਪਲਿਆ, ਪੜ੍ਹਿਆ ਲਿਖਿਆ ਨੌਜਵਾਨ ਲਵਲੀ ਕੋਹਾਲੀ, ਜਿਸ ਦੀ 22 ਅਗਸਤ ਨੂੰ ਕੈਨੇਡਾ ਦੀ ਧਰਤੀ ਤੋਂ ਰਿਲੀਜ਼ ਹੋ ਰਹੀ ਫਿਲਮ।
ਸਾਡੇ ਭਰਾ ਦੀ ਮੂਵੀ ਆ ਰਹੀ ਹੈ ਵੀ ਆਪਣਾ ਇਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਬਿਲਕੁਲ ਜੀ, ਜਿਹੜਾ ਲਵਲੀ ਕੋਹਾਲੀ, ਪਹਿਲੋਂ ਉਹਨੇ ਬਹੁਤ ਮੁੰਡੇ ਨੇ ਮਿਹਨਤ ਕੀਤੀ, ਛੋਟੇ ਜਿਹੇ ਘਰ ਤੋਂ ਉੱਠ ਕੇ ਰੀਲਾਂ ਪਾਉਣੀਆਂ ਚਾਲੂ ਕੀਤੀਆਂ, ਆਪਦਾ ਫੇਸ ਬਣਾਇਆ ਤੇ ਹੁਣ ਬਹੁਤ ਵੱਡੀ ਫਿਲਮ 'ਚ ਆ ਰਿਹਾ ਵਾ। ਤੇ ਇਹਦਾ ਜਿਹੜਾ ਇਲਾਕੇ ਨੂੰ, ਉਹ ਅੰਮ੍ਰਿਤਸਰ ਜ਼ਿਲ੍ਹੇ ਨੂੰ ਉਹ 'ਤੇ ਬਹੁਤ ਮਾਣ ਆ। ਏਡੇ ਛੋਟੇ ਘਰ 'ਚੋਂ ਉੱਠ ਕੇ ਏਡੀ ਪ੍ਰਾਪਤੀ ਕਰਨੀ ਹਾਰੀ ਸਾਰੀ ਨਹੀਂ ਕਰਦਾ। ਇਹ ਨੌਜਵਾਨ ਨੇ ਬਹੁਤ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ।
ਤੁਹਾਡਾ ਬਹੁਤ ਕਰੀਬੀ ਹੈ ਲਵਲੀ ਕੋਹਾਲੀ।
ਬਿਲਕੁਲ ਜੀ, ਬਿਲਕੁਲ। ਉਹ ਨਿੱਕੇ ਹੁੰਦਿਆਂ ਮੰਨ ਲਓ ਸਾਡੇ ਘਰ ਦੇ ਨਾਲ ਬੜਾ ਪ੍ਰੇਮ ਪਿਆਰ ਸੀ ਉਹਨਾਂ ਨਾਲ ਸਾਡਾ, ਉਹ ਸਾਡੇ ਬਹੁਤ ਅਜੀਜ਼ ਸੀ। ਇਸ ਕਰਕੇ ਉਸ ਨਿੱਕੇ ਹੁੰਦਿਆਂ ਸਾਡੇ ਨਾਲ ਖੇਡਦੇ ਰਹੇ, ਪੜ੍ਹਦੇ ਰਿਹਾ। ਜਿਹੜਾ ਲਵਲੀ ਕੋਹਾਲੀ ਆ, ਸਭ ਤੋਂ ਵੱਡੀ ਇਹ ਗੱਲ ਸਾਡੇ ਪਿੰਡ ਵਾਸਤੇ ਮਾਣ ਵਾਲੀ ਗੱਲ, ਵਾਇਸ ਆਫ ਪੰਜਾਬ ਦੇ ਵਿੱਚ ਦੋ ਵਾਰਾਂ ਉਹ ਗਿਆ ਵਾ। ਤੁਸੀਂ ਮੇਰਾ ਸਾਰੇ ਪੱਤਰਕਾਰ ਸਾਹਿਬ ਤੁਸੀਂ ਵੇਂਹਦੇ ਹੋਵੋਗੇ, ਉਹ ਇਹੋ ਜਿਹੀਆਂ ਵੀਡੀਓ ਬਣਾਉਂਦਾ ਕਿ ਜਿਹਦੇ ਨਾਲ ਬੰਦਾ ਜਿੰਨਾ ਮਰਜ਼ੀ ਉਦਾਸ ਹੋਵੇ, ਜਿੰਨਾ ਮਰਜ਼ੀ ਪਹਿਚਾਣ ਹੋਵੇ, ਉਹ ਵੇਖ ਕੇ ਵੀਡੀਓ ਦਾ ਹਾਸਾ ਨਿਕਲੂ ਹੀ ਨਿਕਲੂ, ਕਿਉਂਕਿ ਉਹਦੇ ਵਿੱਚ ਟੈਲੈਂਟ ਆ। ਉਹ ਟੈਲੈਂਟ ਆਪਣਾ ਵਿਖਾਇਆ ਉਹਨੇ ਦੁਨੀਆ ਨੂੰ ਤੇ ਸਾਨੂੰ ਵੀ ਮਾਣ ਆ ਕਿ ਸਾਡੇ ਪਿੰਡ ਦਾ ਉਹਨੇ ਆਪਣੇ ਮਗਰ ਨਾਂ ਲਾਇਆ ਵਾ।
ਜਿਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
You are liars.
No, we are not liars. We are students.
ਹਾਲਾਂਕਿ ਇਹ ਜਿਹੜੀ ਸ਼ੂਟਿੰਗ ਆ, ਇਹ ਜਿਹੜੀ ਭਾਰਤ ਪਾਕਿਸਤਾਨ ਦਾ ਜੋ ਵੀ ਮਾਹੌਲ ਬਣਿਆ ਵਾ, ਵਾਰ ਜੋ ਵੀ ਹੋਈ ਆ, ਉਹ ਤੋਂ ਪਹਿਲਾਂ ਦੀਆਂ ਸ਼ੂਟ ਕੀਤੀਆਂ ਹੋਈਆਂ ਨੇ। ਆਪਣੇ ਪੰਜਾਬੀ ਦਾ ਹੀ ਪੈਸਾ ਲੱਗਾ ਵਾ ਇਹਨਾਂ ਫਿਲਮਾਂ ਤੇ, ਤੇ ਪੰਜਾਬੀ ਬੰਦੇ ਆਪਣੇ ਕੰਮ ਕਰ ਰਹੇ ਨੇ ਤੇ ਨੁਕਸਾਨ ਵੀ ਆਪਣੇ ਭਾਰਤ ਵਾਸੀ ਦਾ ਹੀ ਹੋ ਰਿਹਾ ਵਾ। ਇਸ ਕਰਕੇ ਅਸੀਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਵਾਰ ਤੋਂ ਪਹਿਲਾਂ ਸ਼ੂਟ ਹੋਈਆਂ ਫਿਲਮਾਂ, ਕਮ ਸੇ ਕਮ ਉਹਨਾਂ ਨੂੰ ਰਿਲੀਜ਼ ਕਰਨ ਦੀ ਜਿਹੜੀ ਆ। ਉਹਨਾਂ ਨੇ ਪਹਿਲਾਂ ਗੁਰਪ੍ਰੀਤ ਘੁੱਗੀ ਦੀ ਆਵਾਜ਼ ਬੜੀ ਵਧੀਆ ਕੱਢਦੇ ਹੁੰਦੇ ਸੀਗੇ, ਉਹਦੇ ਤੋਂ ਸ਼ੁਰੂ ਕਰਕੇ ਫਿਰ ਰੀਲਾਂ ਜਿੱਦਾਂ ਪਹਿਲੋਂ ਆਪਣਾ ਟਿਕਟੋਕ ਇੱਕ ਐਪ ਸੀ, ਉਹਦੇ ਉੱਤੇ ਚੰਗੀਆਂ ਉਹਨਾਂ ਦੀਆਂ ਰੀਲਾਂ ਵਾਇਰਲ ਹੋਈਆਂ, ਘਰ ਘਰ ਵਿੱਚ ਮਤਲਬ ਪਰਿਵਾਰ 'ਚ ਬਹਿ ਕੇ ਵੇਖਣ ਵਾਲਾ ਜਿਹੜਾ ਹਾਸਾ ਮਜ਼ਾਕ ਉਹ ਆ, ਕੋਈ ਉੱਦਾਂ ਦਾ ਨਹੀਂ। ਇਹ ਜਿਹੜੇ ਪਲੇਟਫਾਰਮ ਆ, ਇਹ ਤੋਂ ਹੀ ਚੜ੍ਹਿਆ, ਸੋਸ਼ਲ ਮੀਡੀਆ ਤੋਂ ਹੀ ਚੜ੍ਹਿਆ ਵਾ। ਜੇ ਸੋਸ਼ਲ ਮੀਡੀਆ ਤੇ ਆਊ ਫਿਰ ਤੇ ਸਾਰੇ ਲੋਕਾਂ 'ਚ ਵੇਖੀ ਜਾਣੀ ਆ। ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜੇ ਲੋਕਾਂ ਨੇ ਇਸ ਤਰੀਕੇ ਨਾਲ ਵੀ ਵੇਖ ਲਈ, ਫਿਰ ਵੀ ਤੇ ਉਹੀ ਫਿਲਮ ਰਹਿਣੀ ਆ। ਇਸ ਕਰਕੇ ਇਹਨੂੰ ਵੱਡੇ ਪਰਦੇ ਤੇ ਰਿਲੀਜ਼ ਕੀਤਾ ਜਾਵੇ। ਸਾਡੇ ਪਿੰਡ ਵਾਸਤੇ ਮਾਣ ਦੀ ਗੱਲ ਆ। ਵੇਖੋ ਜੀ, ਜੋ ਗੁਆਂਢੀ ਮੁਲਕ ਸੀ, ਜਦੋਂ ਮਾਹੌਲ ਠੀਕ ਸੀ ਉਦੋਂ ਇਹ ਫਿਲਮ ਬਣੀ। ਮੈਂ ਇਹ ਚੀਜ਼ ਦੇ ਵਿੱਚ ਬਿਲਕੁਲ ਹੱਕ 'ਚ ਨਹੀਂ ਆ ਵੀ ਅੱਜ ਸਾਡੇ ਤੇ ਉਹ ਬੰਬ ਸੁੱਟੇ ਉਹਨਾਂ ਨੇ ਤੇ ਗਾਂਹ ਵੀ ਆਪਾਂ ਉਹਨਾਂ ਨਾਲ ਕੰਮ ਕਰੀਏ, ਉਸ ਚੀਜ਼ 'ਤੇ ਆਪਾਂ ਬਿਲਕੁਲ ਹੱਕ 'ਚ ਨਹੀਂ ਹੈਗੇ। ਦੇਸ਼ ਦੀ ਸੁਰੱਖਿਆ ਤੇ ਦੇਸ਼ ਦੇ ਲੋਕ ਜਿਹੜੇ ਉਹ ਪਹਿਲਾਂ ਨੇ, ਪਰ ਜਿਹੜੀ ਫਿਲਮ ਪਹਿਲਾਂ ਸ਼ੂਟ ਹੋ ਗਈ ਆ ਉਹਦੇ ਉੱਤੇ ਮੈਨੂੰ ਲੱਗਦਾ ਵੀ ਸਵਾਲ ਕਰਨਾ ਜਾਇਜ਼ ਨਹੀਂ ਆ ਵੀ ਇਹ।
ਇਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। 22 ਅਗਸਤ ਨੂੰ ਕੈਨੇਡਾ ਦੀ ਧਰਤੀ ਤੋਂ ਰਿਲੀਜ਼ ਹੋਣ ਵਾਲੀ ਫਿਲਮ ਪਿੰਡ ਕੋਹਾਲੀ ਦੇ ਨੌਜਵਾਨ ਦੀ ਫਿਲਮ, ਜੋ ਇਹਨਾਂ ਨੌਜਵਾਨਾਂ ਦੀ ਤਸਵੀਰ ਤੁਸੀਂ ਵੇਖ ਰਹੇ ਹੋ, ਇਹਨਾਂ ਨੌਜਵਾਨਾਂ ਦੇ ਨਾਲ ਖੇਡਿਆ, ਪਲਿਆ, ਪੜ੍ਹਿਆ ਲਿਖਿਆ ਨੌਜਵਾਨ ਲਵਲੀ ਕੋਹਾਲੀ, ਜਿਸ ਦੀ 22 ਅਗਸਤ ਨੂੰ ਕੈਨੇਡਾ ਦੀ ਧਰਤੀ ਤੋਂ ਰਿਲੀਜ਼ ਹੋ ਰਹੀ ਫਿਲਮ ਇਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਉਸ ਨੌਜਵਾਨ ਦੀ ਸਪੋਰਟ ਵਿੱਚ ਉਤਰੇ ਨੇ ਪਿੰਡ ਕੋਹਾਲੀ ਦੇ ਨੌਜਵਾਨ। ਤੇ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਨਾਲ ਪਲਵਿੰਦਰ ਸਿੰਘ ਮਾਹਲ ਨੇ, ਇੱਕ ਕਿਸਾਨ ਆਗੂ ਨੇ। ਮਾਹਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ? ਜ਼ਿਆਦਾਤਰ ਤੁਸੀਂ ਇਸ ਇਲਾਕੇ ਦੇ ਵਿੱਚ ਰਹਿੰਦੇ ਹੋ, ਇੱਥੋਂ ਦੇ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ। ਇੱਥੋਂ ਦਾ ਇੱਕ ਨੌਜਵਾਨ ਆ ਜਿਹੜਾ ਲੰਮੇ ਸਮੇਂ ਤੋਂ ਕਮੇਡੀ ਫਿਲਮਾਂ ਦੇ ਵਿੱਚ ਕੰਮ ਕਰਦਾ ਰਿਹਾ, ਕਮੇਡੀ ਛੋਟੀਆਂ-ਮੋਟੀਆਂ ਟ੍ਰੇਲਰ ਕੰਮ ਕਰਦਾ ਰਿਹਾ, ਤਾਂ ਹੁਣ ਉਹਨਾਂ ਦੀ ਫਿਲਮ ਜਿਹੜੀ ਆ ਵਿਦੇਸ਼ ਦੀ ਧਰਤੀ ਤੋਂ ਰਿਲੀਜ਼ ਹੋ ਰਹੀ ਆ। ਕਿਵੇਂ ਵੇਖਦੇ ਹੋ ਕਿ ਪਿੰਡ ਕੋਹਾਲੀ ਦਾ ਨੌਜਵਾਨ ਕਿੱਥੋਂ ਤੱਕ ਪਹੁੰਚਿਆ, ਬਾਰਡਰ ਦੀ ਜਗ੍ਹਾ ਤੋਂ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਜੀ?
ਬਿਲਕੁਲ ਜੀ, ਜਿਹੜਾ ਲਵਲੀ ਕੋਹਾਲੀ, ਪਹਿਲੋਂ ਉਹਨੇ ਬਹੁਤ ਮੁੰਡੇ ਨੇ ਮਿਹਨਤ ਕੀਤੀ, ਛੋਟੇ ਜਿਹੇ ਘਰ ਤੋਂ ਉੱਠ ਕੇ ਰੀਲਾਂ ਪਾਉਣੀਆਂ ਚਾਲੂ ਕੀਤੀਆਂ, ਆਪਦਾ ਫੇਸ ਬਣਾਇਆ ਤੇ ਹੁਣ ਬਹੁਤ ਵੱਡੀ ਫਿਲਮ 'ਚ ਆ ਰਿਹਾ ਵਾ। ਤੇ ਇਹਦਾ ਜਿਹੜਾ ਇਲਾਕੇ ਨੂੰ, ਉਹ ਅੰਮ੍ਰਿਤਸਰ ਜ਼ਿਲ੍ਹੇ ਨੂੰ ਉਹ 'ਤੇ ਬਹੁਤ ਮਾਣ ਆ। ਏਡੇ ਛੋਟੇ ਘਰ 'ਚੋਂ ਉੱਠ ਕੇ ਏਡੀ ਪ੍ਰਾਪਤੀ ਕਰਨੀ ਹਾਰੀ ਸਾਰੀ ਨਹੀਂ ਕਰਦਾ। ਇਹ ਨੌਜਵਾਨ ਨੇ ਬਹੁਤ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ। ਤੇ ਸਾਡੀ ਗੁਜ਼ਾਰਿਸ਼ ਆ ਵੀ ਭਾਰਤ ਸਰਕਾਰ ਵੀ ਇੱਧਰ ਪਤਾ ਲੱਗਾ ਵੀ ਜਿਹੜੀ ਫਿਲਮ ਹੈ ਬੈਨ ਕੀਤੀ ਆ, ਪਰ ਉਹ ਫਿਲਮ ਜਿਹੜੀ ਆ ਉਹ ਚੱਲਣ ਦਿੱਤੀ ਜਾਵੇ। ਇੱਦਾਂ ਨੌਜਵਾਨ ਜਿਹੜੇ ਪਿੰਡਾਂ 'ਚੋਂ ਉੱਠ ਕੇ ਮਿਹਨਤਾਂ ਕਰਕੇ ਕਿੰਨਾ ਕਿੰਨਾ ਉਹਨਾਂ ਸਟਰਗਲ ਕੀਤਾ ਤੇ ਹੁਣ ਉਹ ਉੱਥੇ ਆਪਣੇ ਮੁਕਾਮ 'ਤੇ ਪਹੁੰਚੇ ਆ, ਤੇ ਸਾਰਾ ਉਹਨਾਂ ਨੂੰ ਦੇਸ਼ ਵੇਖੇ, ਸਾਰਾ ਪੰਜਾਬ ਵੇਖੇ, ਮਤਲਬ ਹੋਰ ਵੀ ਲੋਕ ਜਿਹੜੇ ਨੇ ਇੱਧਰ ਸਹੀ ਲੱਗ ਸਕਣ ਵੀ ਇੱਦਾਂ ਮਿਹਨਤ ਕਰਕੇ ਕੁਝ ਬਣਿਆ ਜਾ ਸਕਦਾ ਹੈ।
ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਫਿਲਮ ਚੱਲਣੀ ਚਾਹੀਦੀ ਆ, ਲੱਗਦਾ ਕੁਝ ਪਿੱਛੇ ਜਿਹੜਾ ਪਹਿਲਗਾਮ ਦਾ ਇੱਕ ਹੋਇਆ ਸੀ, ਇਨਸੀਡੈਂਟ ਹੋਇਆ ਸੀਗਾ, ਪਰ ਉਸ ਦੀ ਵਜ੍ਹਾ ਨਾਲ ਸਰਕਾਰਾਂ ਵੀ ਕਈ ਵਾਰ ਸੁਹੀਦਾ ਹੁੰਦੀਆਂ ਦੇਸ਼ ਨੂੰ ਲੈ ਕੇ, ਇਹ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਰੋਕਣੀਆਂ ਪੈਂਦੀਆਂ। ਵੀ ਉਸ ਫਿਲਮ ਦੀ ਗੱਲ ਕਰੀਏ, ਉਹਦੇ ਵਿੱਚ ਵਿਦੇਸ਼ੀ ਲੋਕਾਂ ਨੇ ਕੰਮ ਕੀਤਾ ਹੈ।
ਬਿਲਕੁਲ ਜੀ, ਦੇਸ਼ ਦੀ ਪਹਿਲੋਂ ਗੱਲ ਆ, ਦੇਸ਼ ਦੇ ਨਾਲ ਆਪਾਂ ਵੀ ਖੜ੍ਹੇ ਆ। ਦੇਸ਼ 'ਤੇ ਕੋਈ ਵੀ ਘਟਨਾ ਹੁੰਦੀ ਆ, ਉਹ ਜੈ ਜਵਾਨ ਜੈ ਜਵਾਨ ਦਾ ਨਾਅਰਾ ਵਾ। ਜਿਹੜੀ ਗੱਲ ਫਿਲਮ ਦੀ ਆ, ਕੋਈ ਕਮੇਡੀਅਨ ਦੀ ਆ, ਉਹ ਸਾਰੀ ਮਤਲਬ ਦੁਨੀਆ ਦੇ ਵਿੱਚ ਕੋਈ ਵੀ ਹੋਵੇ, ਸਾਰੀ ਦੁਨੀਆ ਦੇ ਵਿੱਚ ਉਹ ਜਿਹੜੀ ਫਿਲਮ ਆ ਉਹ ਰਿਲੀਜ਼ ਹੋਣੀ ਚਾਹੀਦੀ ਆ, ਕਿਉਂਕਿ ਉਹ ਸਾਰੀ ਫਿਲਮ ਵੇਖ ਕੇ ਜਿਹੜੇ ਆ ਲੋਕੀ ਜਿਹੜੇ ਇੰਨੀ ਮਤਲਬ ਚਿੰਤਾ 'ਚ ਮਤਲਬ ਉਹਨਾਂ ਮਾਈਂਡ ਫਰੈਸ਼ ਹੋ ਸਕੇ, ਜਿਹੜਾ ਕੋਈ ਹਾਸੇ ਵਾਲੀ ਫਿਲਮ ਹੈ ਰਿਲੀਜ਼ ਹੋਣੀ ਚਾਹੀਦੀ ਹੈ। ਜਿਹੜੀ ਕਿ ਦੇਸ਼ ਦੀ ਸੁਰੱਖਿਆ ਦੀ ਗੱਲ ਹੈ, ਉਹਨੂੰ ਵੀ ਪਹਿਲ 'ਤੇ ਰੱਖਣਾ ਚਾਹੀਦਾ, ਤਾਂ ਅਸੀਂ ਦੇਸ਼ ਦੇ ਨਾਲ ਖੜ੍ਹੇ ਹਾਂ। ਪਰ ਇਹ ਜਿਹੜਾ ਨੌਜਵਾਨ ਨੇ ਇੰਨੀ ਮਿਹਨਤ ਕੀਤੀ ਆ, ਉਹਦੇ ਮਿਹਨਤ ਦਾ ਉਹਨੂੰ ਮੁੱਲ ਮਿਲਣਾ ਚਾਹੀਦਾ ਜੀ।
ਇੱਥੋਂ ਦੇ ਮੌਜੂਦਾ ਸਰਪੰਚ ਨੇ ਗੁਰਜੰਟ ਸਿੰਘ ਕੋਹਾਲੀ। ਗੁਰਜੰਟ ਜੀ, ਇਹ ਵੀ ਮੈਨੂੰ ਪਤਾ ਲੱਗਾ ਸੀ ਕਿ ਤੁਹਾਡਾ ਬਹੁਤ ਕਰੀਬੀ ਹੈ ਲਵਲੀ ਕੋਹਾਲੀ।
ਬਿਲਕੁਲ ਜੀ ਬਿਲਕੁਲ। ਉਹ ਨਿੱਕੇ ਹੁੰਦਿਆਂ ਮੰਨ ਲਓ ਸਾਡੇ ਘਰ ਦੇ ਨਾਲ ਬੜਾ ਪ੍ਰੇਮ ਪਿਆਰ ਸੀ ਉਹਨਾਂ ਨਾਲ ਸਾਡਾ, ਉਹ ਸਾਡੇ ਬਹੁਤ ਅਜੀਜ਼ ਸੀ। ਇਸ ਕਰਕੇ ਉਸ ਨਿੱਕੇ ਹੁੰਦਿਆਂ ਸਾਡੇ ਨਾਲ ਖੇਡਦੇ ਰਹੇ, ਪੜ੍ਹਦੇ ਰਿਹਾ ਜਿਹੜਾ ਲਵਲੀ ਕੋਹਾਲੀ ਆ। ਫਿਰ ਹੌਲੀ ਹੌਲੀ ਉਹਨੇ ਪਹਿਲੇ ਇੱਥੋਂ ਪਿੰਡ ਚੋਂ ਉੱਠਿਆ, ਪਿੰਡ ਚੋਂ ਨਿੱਕੀਆਂ ਨਿੱਕੀਆਂ ਕਮੇਡੀਆਂ ਸ਼ੁਰੂ ਕੀਤੀਆਂ, ਟਿਕਟੌਕ ਤੇ ਆਇਆ, ਫਿਰ ਉਹ ਵਾਇਸ ਆਫ ਪੰਜਾਬ 'ਚ ਦੋ ਤਿੰਨ ਵਾਰਾਂ ਹਿੱਸਾ ਲਿਆ ਜੀ ਉਹਨੇ। ਸਭ ਤੋਂ ਵੱਡੀ ਇਹ ਗੱਲ ਸਾਡੇ ਪਿੰਡ ਵਾਸਤੇ ਮਾਣ ਵਾਲੀ ਗੱਲ, ਵਾਇਸ ਆਫ ਪੰਜਾਬ ਦੇ ਵਿੱਚ ਦੋ ਵਾਰਾਂ ਉਹ ਗਿਆ ਵਾ। ਹੁਣ ਜਿਹੜਾ ਉਹ ਕੈਨੇਡਾ ਦੀ ਧਰਤੀ ਤੇ ਰਹਿਣ ਡਿਆ ਹੈ ਤੇ ਜਿਹੜਾ ਹੁਣ ਵੀ ਤੁਸੀਂ ਵੇਖਿਆ ਹੋਣਾ ਵਾ, ਮੇਰਾ ਉਮੀਦ ਵੀ ਸਾਰੇ ਹੀ ਭਾਰਤ ਦੇ ਵਿੱਚ, ਵਰਲਡ ਦੇ ਵਿੱਚ ਉਹਦੀਆਂ ਜਿਹੜੀਆਂ ਕਮੇਡੀ ਜਿਹੜੀਆਂ ਵੀਡੀਓ ਵਾ, ਵੇਖਣ ਨੂੰ ਬਹੁਤ ਵਧੀਆ ਲੱਗਦੀਆਂ ਵਾ। ਤੁਸੀਂ ਮੇਰਾ ਸਾਰੇ ਪੱਤਰਕਾਰ ਸਾਹਿਬ ਤੁਸੀਂ ਵੇਂਹਦੇ ਹੋਵੋਗੇ, ਉਹ ਇਹੋ ਜਿਹੀਆਂ ਵੀਡੀਓ ਬਣਾਉਂਦਾ ਕਿ ਜਿਹਦੇ ਨਾਲ ਬੰਦਾ ਜਿੰਨਾ ਮਰਜ਼ੀ ਉਦਾਸ ਹੋਵੇ, ਜਿੰਨਾ ਮਰਜ਼ੀ ਪਹਿਚਾਣ ਹੋਵੇ, ਉਹ ਵੇਖ ਕੇ ਵੀਡੀਓ ਦਾ ਹਾਸਾ ਨਿਕਲੂ ਹੀ ਨਿਕਲੂ, ਕਿਉਂਕਿ ਉਹਦੇ ਵਿੱਚ ਟੈਲੈਂਟ ਆ। ਉਹ ਟੈਲੈਂਟ ਆਪਣਾ ਵਿਖਾਇਆ ਉਹਨੇ ਦੁਨੀਆ ਨੂੰ ਤੇ ਸਾਨੂੰ ਵੀ ਮਾਣ ਆ ਕਿ ਸਾਡੇ ਪਿੰਡ ਦਾ ਉਹਨੇ ਆਪਣੇ ਮਗਰ ਨਾਂ ਲਾਇਆ ਵਾ। ਜਿਹੜਾ ਨਾਮ ਆ ਉਹ ਪਿੰਡ ਦਾ ਬਹੁਤ ਵਧੀਆ ਰੋਸ਼ਨ ਹੋਇਆ। ਇਸ ਕਰਕੇ ਜਿਹੜਾ ਲਵਲੀ ਕੋਹਾਲੀ ਆ, ਇਹ ਲਵਲੀ ਕੋਹਾਲੀ ਜਿਹੜਾ ਕੋਹਾਲੀ ਦੇ ਨਾਂ ਤੋਂ ਬੜਾ ਵਧੀਆ ਫੇਮਸ ਮੁੰਡਾ ਵਾ ਜੀ।
ਜਗਜੀਤ ਸਿੰਘ ਕੋਹਾਲੀ ਨੇ, ਜਗਜੀਤ ਜੀ, ਕਿਵੇਂ ਵੇਖਦੇ ਹੋ? ਤੁਹਾਡਾ ਕਾਫੀ ਮਿੱਤਰ ਆ ਲਵਲੀ ਕੋਹਾਲੀ ਤੇ ਲੰਮੇ ਸਮੇਂ ਤੋਂ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਹੈ ਕਿ ਉਹ ਟਿਕਟੌਕ ਤੇ ਕੰਮ ਕਰਦਾ ਸੀ, ਛੋਟੇ ਛੋਟੇ ਟ੍ਰੇਲਰ ਤਿਆਰ ਕਰਿਆ ਕਰਦਾ ਸੀ, ਪਰ ਅੱਜ ਜਿਹੜੀ ਫਿਲਮ ਰਿਲੀਜ਼ ਹੋਈ ਆ ਉਹ ਜਾ ਕੇ ਵਿਦੇਸ਼ ਦੀ ਧਰਤੀ ਤੇ, ਕੈਨੇਡਾ ਦੀ ਧਰਤੀ ਤੇ, ਮਹਿਸੂਸ ਕੀ ਕਰਦੇ ਹੋ ਕਿ ਉਹਦੇ ਵਿੱਚ ਜਿਹੜੇ ਹੋਰ ਕਲਾਕਾਰ ਨੇ ਉਹ ਪਾਕਿਸਤਾਨ ਦੇ, ਲਹਿੰਦੇ ਪੰਜਾਬ ਦੇ ਨੇ, ਪਰ ਕਿਤੇ ਨਾ ਕਿਤੇ ਜੋ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਤੇ ਦਰਾੜ ਚੱਲ ਰਹੀ, ਉਹਨੂੰ ਲੈ ਕੇ ਫਿਲਮਾਂ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਸਕੀ?
ਵੇਖੋ ਜੀ, ਸਾਨੂੰ ਪਹਿਲਾਂ ਤੇ ਚਾਅ ਬੜਾ ਸੀ ਵੀ ਸਾਡੇ ਵੀਰ ਦੀ, ਸਾਡੇ ਚੋਂ ਹੀ ਉੱਠ ਕੇ ਗਿਆ ਤੇ ਉਹਦੀ ਫਿਲਮ ਜਿਹੜੀ ਹੈ ਇਹ ਰਿਲੀਜ਼ ਹੋਣ ਡਈ ਵੱਡੇ ਪਰਦੇ ਤੇ। ਪਰ ਮਨ 'ਚ ਦੁੱਖ ਵੀ ਆਇਆ ਜਦੋਂ ਇਹ ਪਤਾ ਲੱਗਾ ਵੀ ਸੈਂਸਰ ਬੋਰਡ ਨੇ ਇਹ ਜਿਹੜੀਆਂ ਫਿਲਮਾਂ ਇਹ ਬੈਨ ਕਰ ਦਿੱਤੀਆਂ। ਹਾਲਾਂਕਿ ਇਹ ਜਿਹੜੀ ਸ਼ੂਟਿੰਗ ਆ, ਇਹ ਜਿਹੜੀ ਭਾਰਤ ਪਾਕਿਸਤਾਨ ਦਾ ਜੋ ਵੀ ਮਾਹੌਲ ਬਣਿਆ ਵਾ, ਵਾਰ ਜੋ ਵੀ ਹੋਈ ਆ, ਉਹ ਤੋਂ ਪਹਿਲਾਂ ਦੀਆਂ ਸ਼ੂਟ ਕੀਤੀਆਂ ਹੋਈਆਂ ਨੇ। ਆਪਣੇ ਪੰਜਾਬੀ ਦਾ ਹੀ ਪੈਸਾ ਲੱਗਾ ਵਾ ਇਹਨਾਂ ਫਿਲਮਾਂ ਤੇ, ਤੇ ਪੰਜਾਬੀ ਬੰਦੇ ਆਪਣੇ ਕੰਮ ਕਰ ਰਹੇ ਨੇ ਤੇ ਨੁਕਸਾਨ ਵੀ ਆਪਣੇ ਭਾਰਤ ਵਾਸੀ ਦਾ ਹੀ ਹੋ ਰਿਹਾ ਵਾ। ਇਸ ਕਰਕੇ ਅਸੀਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਵਾਰ ਤੋਂ ਪਹਿਲਾਂ ਸ਼ੂਟ ਹੋਈਆਂ ਫਿਲਮਾਂ, ਕਮ ਸੇ ਕਮ ਉਹਨਾਂ ਨੂੰ ਰਿਲੀਜ਼ ਕਰਨ ਦੀ ਜਿਹੜੀ ਆ ਉਹ ਇਜਾਜ਼ਤ ਦਿੱਤੀ ਜਾਵੇ ਤੇ ਰੋਕ ਵੀ ਲਾਈ ਜਾਵੇ। ਜੇ ਗਾਂਹ ਕੋਈ ਇਦਾਂ ਦਾ ਲੱਗਦਾ ਵਾ ਵੀ ਜੇ ਸਿਕਿਉਰਿਟੀ ਇਸ਼ੂ ਆ ਕੋਈ ਆਪਣਾ ਭਾਰਤ ਦਾ, ਤੇ ਗਾਂਹ ਤੋਂ ਰੋਕ ਲਾ ਦਿੱਤੀ ਜਾਵੇ ਤੇ ਪੱਕੀ ਤੌਰ ਤੇ ਵੀ ਇਹਨਾਂ ਨਾਲ ਨਹੀਂ ਸ਼ੂਟ ਕਰਨੀ। ਪਰ ਜਿਹੜਾ ਇੰਨਾ ਵੱਡਾ ਖਰਚਾ ਲਾ ਕੇ ਵੱਡੇ ਪਰਦੇ ਦੇ ਉੱਤੇ ਇੰਨਾ ਕੰਮ ਜੇ ਇੱਥੋਂ ਤੱਕ ਪਹੁੰਚ ਕੇ ਹੁਣ ਰੋਕ ਲਾਈ ਜਾ ਰਹੀ ਆ, ਇਹ ਥੋੜ੍ਹਾ ਜਿਹਾ ਸਾਨੂੰ ਮਤਲਬ ਉਦਾਸ ਕਰ ਰਹੀ ਹੈ।
ਦੇਖੋ, ਇੱਕ ਨੌਜਵਾਨ ਜਿਹੜਾ ਬਾਰਡਰ ਦੇ ਨਾਲ ਲੱਗਦਾ ਪਿੰਡ ਕੋਹਾਲੀ ਆ, ਉੱਥੋਂ ਉੱਠਿਆ ਤੇ ਵਿਦੇਸ਼ ਦੀ ਧਰਤੀ ਜਾ ਕੇ ਫਿਲਮ ਬਣਾਈ, ਖਾਸ ਕਰਕੇ ਉਸ ਕਲਾਕਾਰ ਦੇ ਨਾਲ ਜਿਹਦੇ ਨਾਲ ਆਮ ਲੋਕ ਫੋਟੋਆਂ ਖਿਚਾਉਣ ਲਈ ਵੀ ਤਰਸਦੇ। ਜੱਸੀ ਗਿੱਲ ਹੋਣਾਂ ਦੀ ਗੱਲ ਕਰ ਰਿਹਾ ਮੈਂ। ਜੱਸੀ ਗਿੱਲ ਦੇ ਨਾਲ ਉਹ ਮੈਂ ਜਿਵੇਂ ਪੋਸਟਰ ਦੇਖੇ ਹੋਏ ਨੇ, ਫਿਲਮ ਤਾਂ ਚਲੋ ਹਲੇ ਕੁਝ ਦਿਨਾਂ ਬਾਅਦ ਹੀ ਆਊਗੀ, ਤੇ ਕਿਸ ਤਰ੍ਹਾਂ ਵੇਖਦੇ ਹੋ ਕਿ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਇੱਕ ਵੱਡੇ ਕਲਾਕਾਰ ਦੇ ਨਾਲ ਜਿਹੜੀ ਉਹ ਫਿਲਮ ਬਣਾਉਣੀ?
ਅਸਲ ਵਿੱਚ ਨਾ ਉਹਨੇ ਸਕੂਲ ਦੀਆਂ ਸਟੇਜਾਂ ਤੋਂ ਸ਼ੁਰੂ ਕੀਤਾ।
ਕਿਹੜੇ ਸਕੂਲ ਦੀਆਂ?
ਸਕੂਲ ਦੀਆਂ ਸਟੇਜਾਂ ਤੋਂ ਉਹਨਾਂ ਨੇ ਸ਼ੁਰੂ ਕੀਤਾ।
ਸਕੂਲ ਕਿਹੜੇ ਵਿੱਚ ਪੜ੍ਹਿਆ ਸੀ?
ਸਕੂਲ ਇੱਥੇ ਸਾਡੇ ਸਰਕਾਰੀ ਸਕੂਲ ਦੇ ਵਿੱਚ ਉਹ ਮਤਲਬ ਉਹਨਾਂ ਨੇ ਜਿਹੜੀ ਆਪਣੀ ਪੰਜਵੀਂ ਕਲਾਸ ਤੱਕ ਜਿਹੜੀ ਇੱਥੋਂ ਸਟੱਡੀ ਕੀਤੀ, ਫਿਰ ਉਹ ਸ਼ਹਿਰ ਚਲੇ ਗਏ, ਉੱਥੇ ਉਹਨਾਂ ਨੇ ਆਪਣੀ ਜਿਹੜੀ ਗਾਂਹੋਂ ਪੜ੍ਹਾਈ ਜਿਹੜੀ ਉਹ ਕੀਤੀ। ਉਹਨਾਂ ਨੇ ਪਹਿਲਾਂ ਗੁਰਪ੍ਰੀਤ ਘੁੱਗੀ ਦੀ ਆਵਾਜ਼ ਬੜੀ ਵਧੀਆ ਕੱਢਦੇ ਹੁੰਦੇ ਸੀਗੇ, ਉਹਦੇ ਤੋਂ ਸ਼ੁਰੂ ਕਰਕੇ ਫਿਰ ਰੀਲਾਂ, ਜਿੱਦਾਂ ਪਹਿਲੋਂ ਆਪਣਾ ਟਿਕਟੋਕ ਇੱਕ ਐਪ ਸੀ, ਉਹਦੇ ਉੱਤੇ ਚੰਗੀਆਂ ਉਹਨਾਂ ਦੀਆਂ ਰੀਲਾਂ ਵਾਇਰਲ ਹੋਈਆਂ, ਘਰ ਘਰ ਵਿੱਚ ਮਤਲਬ ਪਰਿਵਾਰ 'ਚ ਬਹਿ ਕੇ ਵੇਖਣ ਵਾਲਾ ਜਿਹੜਾ ਹਾਸਾ ਮਜ਼ਾਕ ਉਹ ਆ, ਕੋਈ ਉੱਦਾਂ ਦਾ ਨਹੀਂ। ਇੱਥੇ ਬੜੇ ਮਤਲਬ ਵਾਇਰਲ ਹੋਏ ਆ ਲੋਕ ਗਾਲਾਂ ਕੱਢ ਕੇ ਕੋਈ ਕਿਸੇ ਤਰ੍ਹਾਂ, ਪਰ ਉਹ ਪਰਿਵਾਰਕ ਜਿਹੜੀਆਂ ਰੀਲਾਂ ਉਹ ਬਣਾਉਂਦਾ ਰਿਹਾ ਤੇ ਉਹਦੇ ਨਾਲ ਉਹਨੂੰ ਬੜਾ ਪਿਆਰ ਲੋਕਾਂ ਦਾ ਮਿਲਿਆ। ਤੇ ਉਹ ਰੀਲਾਂ ਵੇਖ ਕੇ ਜਿੱਦਾਂ ਇਹ ਰਣਜੀਤ ਬਾਵੇ ਹੋਣੀ, ਜੱਸੀ ਗਿੱਲ ਹੋਣੀ ਜਾਂ ਜਿਹੜਾ ਵੀ ਫਿਲਮ ਦਾ ਉਸ ਦਾ ਪ੍ਰੋਡਿਊਸਰ ਆ ਜਾਂ ਕੋਈ ਡਾਇਰੈਕਟਰ ਆ, ਉਹਨਾਂ ਨੇ ਇਹ ਟੈਲੈਂਟ ਵੇਖਿਆ ਬੰਦੇ ਵਿੱਚ ਤੇ ਇਹਨੂੰ ਫਿਲਮ ਦੇ ਵਿੱਚ ਲੈ ਕੇ ਆਏ।
ਸਰਪੰਚ ਸਾਹਿਬ, ਕਿੰਨਾ ਕੁ ਫਖਰ ਮਹਿਸੂਸ ਕਰਦੇ ਹੋ ਤੁਹਾਡੇ ਪਿੰਡ ਦਾ ਨੌਜਵਾਨ ਜਿਹੜਾ ਵਾ ਫਿਲਮ ਚ ਆ ਰਿਹਾ? ਸ਼ਾਇਦ ਮੈਨੂੰ ਲੱਗਦਾ ਪਹਿਲੀ ਫਿਲਮ ਹੈ ਉਸ ਨੌਜਵਾਨ ਦੀ।
ਬਿਲਕੁਲ ਜੀ, ਫਖਰ ਤੇ ਮਹਿਸੂਸ ਹੁੰਦਾ ਹੀ ਆ ਕਿ ਜਦੋਂ ਸਾਡੇ ਪਿੰਡ ਦਾ ਐਡੀ ਉੱਚੀ ਪੱਧਰ ਤੇ ਨਾਂ ਗਿਆ ਹੋਵੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਇੱਕ ਇਹੋ ਜਿਹਾ ਟੈਲੈਂਟ ਆ, ਸਾਰੇ ਟੈਲੈਂਟ ਵਾਲੇ ਬੱਚੇ ਆ। ਮੰਨ ਲਓ ਤੁਸੀਂ ਆਪਾਂ ਪਿੰਡ ਕੋਹਾਲੀ ਦੇ ਅਖਾੜੇ ਦੀ ਗੱਲ ਕਰ ਲਈਏ, ਉਹ ਵੀ ਇੱਕ ਬੜੀ ਉੱਚੀ ਪੱਧਰ ਤੇ ਸਾਡਾ ਨਾਂ ਪਿੰਡ ਕੋਹਾਲੀ ਦੇ ਅਖਾੜੇ ਦਾ। ਉਹ ਤੋਂ ਬਾਅਦ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਆ, ਕਈ ਖੇਡਾਂ 'ਚ ਮੱਲਾਂ ਮਾਰੀਆਂ, ਵੱਡੇ ਵੱਡੇ ਮੈਡਲ ਲੈ ਕੇ ਆਉਂਦੇ ਆ। ਉਹਦੇ ਵਿੱਚ ਇਹ ਆ ਕਿ ਜਿੱਥੇ ਇੱਕ ਲਵਲੀ ਕੋਹਾਲੀ ਸਾਡੇ ਪਿੰਡ ਦਾ ਸੀ, ਉਹ ਉੱਤੇ ਵੀ ਸਾਨੂੰ ਬੜਾ ਤਗੜਾ ਮਾਣ ਮਹਿਸੂਸ ਹੋਇਆ ਕਿ ਬੜੀ ਤਗੜੀ ਫਿਲਮ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਰੋਲ ਆ ਅਦਾ ਕੀਤਾ। ਉਹਦੇ ਵਿੱਚ ਇਹ ਆ ਕਿ ਜੱਸੀ ਗਿੱਲ, ਰਣਜੀਤ ਬਾਵਾ, ਉਹਦੇ ਨਾਲ ਵੇਖੋ ਜੀ, ਅੱਜ ਕੱਲ੍ਹ ਇੱਥੇ ਲੋਕ ਫੋਟੋਆਂ ਖਿਚਾਉਣ ਨੂੰ ਤਰਸਦੇ ਉਹਨਾਂ ਨਾਲ, ਪਰ ਉਹਨੂੰ ਫਿਲਮ ਦੇ ਵਿੱਚ ਲਿਆ, ਉਹਦੇ ਵਾਸਤੇ ਸਾਡੇ ਪਿੰਡ ਵਾਸਤੇ ਕਿੱਡੀ ਵੱਡੀ ਗੱਲ ਆ। ਸਾਨੂੰ ਮਾਣ ਮਹਿਸੂਸ ਹੁੰਦਾ ਵਾ ਕਿ ਜਿਹੜਾ ਲਵਲੀ ਕੋਹਾਲੀ ਆ, ਸਾਡੇ ਪਿੰਡ ਦਾ ਜਿਹੜਾ ਨਾਮ ਆ ਬੜਾ ਰੋਸ਼ਨ ਡਿਆ ਕਰਨਾ।
ਸਾਡੇ ਨਾਲ ਪ੍ਰਵੀਨ ਕੋਹਾਲੀ ਨੇ, ਇੱਕ ਪਹਿਲਵਾਨ ਨੇ। ਪਹਿਲਵਾਨ ਜੀ, ਜਿਸ ਤਰ੍ਹਾਂ ਸਰਪੰਚ ਸਾਹਿਬ ਹੁਣਾਂ ਨੇ ਗੱਲ ਕੀਤੀ ਹੈ ਕਿ ਪੂਰੇ ਅਖਾੜੇ ਦਾ ਨਾਂ ਅੱਜ ਪੂਰੇ ਵਰਲਡ ਦੇ ਵਿੱਚ ਹੈ ਅਖਾੜਾ ਰੱਖ ਕੋਹਾਲੀ ਦਾ, ਤੇ ਉੱਥੇ ਹੀ ਤੁਹਾਡੇ ਪਿੰਡ ਦੇ ਨੌਜਵਾਨ ਲਵਲੀ ਕੋਹਾਲੀ ਨੇ ਇੱਕ ਫਿਲਮ ਦੇ ਵਿੱਚ ਕੰਮ ਕੀਤਾ ਹੈ, ਪਹਿਲੀ ਫਿਲਮ ਉਹਨਾਂ ਦੀ ਆ ਰਹੀ ਆ। ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਕਿ ਬਾਰਡਰ ਨਾਲ ਲੱਗਦਾ ਪਿੰਡ ਦਿਨੋਂ ਦਿਨ ਤਰੱਕੀ ਕਰਦਾ ਨਜ਼ਰ ਆ ਰਿਹਾ?
ਇਹ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਹੈ ਜੀ, ਸਾਡੇ ਵਿੱਚੋਂ ਉੱਠ ਕੇ ਗਿਆ ਜੀ, ਬਹੁਤ ਵਧੀਆ ਮੁੰਡਾ ਵਾ ਜੀ ਸਾਰਾ। ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਕਿੰਨੀ ਸਪੋਰਟ ਕੀਤੀ ਜਾਵੇ ਉਹਨੂੰ?
ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵਧੀਆ ਮੁੰਡਾ, ਜਿੱਦਾਂ ਪਰਿਵਾਰਕ ਸਾਰਾ ਕੁਝ ਵੇਖਣ ਵਾਲੀਆਂ ਰੀਲਾਂ ਜੀ ਉਹਦੀਆਂ, ਵਧੀਆ ਮੁੰਡਾ ਜੀ।
ਜਗਜੀਤ ਜੀ, ਜਿਵੇਂ ਗੱਲ ਕਰੀਏ, ਮੈਂ ਗੱਲ ਕਰ ਰਿਹਾ ਸੀਗਾ ਵੀ ਫਿਲਮ ਭਾਰਤ ਦੇ ਵਿੱਚ ਨਹੀਂ ਆ ਰਹੀ, ਲੇਕਿਨ ਹੋ ਸਕਦਾ ਸੋਸ਼ਲ ਮੀਡੀਆ, ਸੋਸ਼ਲ ਸਾਈਟਾਂ ਦੇ ਉੱਤੇ ਫਿਲਮ ਜ਼ਰੂਰ ਆ ਸਕਦੀ ਆ। ਲੋਕਾਂ ਨੂੰ ਇਹ ਕਹਿਣਾ ਚਾਹੋਗੇ, ਦੱਸਣਾ ਚਾਹੋਗੇ ਕਿ ਸੋਸ਼ਲ ਮੀਡੀਆ ਤੇ ਵੀ ਕਾਫੀ ਅੱਜ ਕੱਲ੍ਹ ਜਿਹੜੀ ਆ ਬੰਦੇ ਦਾ ਨਾਮ ਹੋ ਜਾਂਦਾ ਆ, ਅਰਨਿੰਗ ਵੀ ਹੋ ਜਾਂਦੀ ਹੈ ਫਿਲਮਾਂ ਦੀ?
ਬਿਲਕੁਲ ਜੀ, ਇਹ ਜਿਹੜੇ ਪਲੇਟਫਾਰਮ ਆ ਇਹ ਤੋਂ ਹੀ ਚੜ੍ਹਿਆ, ਸੋਸ਼ਲ ਮੀਡੀਆ ਤੋਂ ਹੀ ਚੜ੍ਹਿਆ ਵਾ। ਜੇ ਸੋਸ਼ਲ ਮੀਡੀਆ ਤੇ ਆਊ ਫਿਰ ਤੇ ਸਾਰੇ ਲੋਕਾਂ 'ਚ ਵੇਖੀ ਜਾਣੀ ਆ। ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜੇ ਲੋਕਾਂ ਨੇ ਇਸ ਤਰੀਕੇ ਨਾਲ ਵੀ ਵੇਖ ਲਈ ਫਿਰ ਵੀ ਤੇ ਉਹੀ ਫਿਲਮ ਰਹਿਣੀ ਆ। ਇਹ ਕਰਕੇ ਇਹਨੂੰ ਵੱਡੇ ਪਰਦੇ ਤੇ ਰਿਲੀਜ਼ ਕੀਤਾ ਜਾਵੇ। ਸਾਡੇ ਪਿੰਡ ਵਾਸਤੇ ਮਾਣ ਦੀ ਗੱਲ ਆ। ਸਰਦਾਰ ਅਰਜਨ ਸਿੰਘ ਏਅਰ ਚੀਫ ਮਾਰਸ਼ਲ ਸਾਡੇ ਪਿੰਡ ਦੇ, ਮਤਲਬ ਉਹ ਵੀ ਸਿਤਾਰਾ ਸੀ, ਤੇ ਅੱਜ ਜਿਹੜੇ ਸਿਤਾਰੇ ਉੱਠਣ ਡਏ ਪ੍ਰਵੀਨ ਪਹਿਲਵਾਨ ਵਰਗੇ, ਇੱਥੇ ਅਖਾੜਾ ਵਾ ਜੀ ਰੱਖਵਾਲੀ 'ਚ ਪਦਾਰਥ ਪਹਿਲਵਾਨ ਦਾ, ਬੜੇ ਨਾਮੀ ਪਹਿਲਵਾਨ ਇੱਥੋਂ ਉੱਠੇ ਆ, ਬੜੇ ਮਤਲਬ ਏਅਰ ਫੋਰਸ ਦੇ ਜਿਹੜੇ ਸਰਦਾਰ ਏਅਰ ਚੀਫ ਮਾਰਸ਼ਲ ਅਰਜਨ ਸਿੰਘ ਜੀ, ਉਹਨਾਂ ਨੇ ਬੜਾ ਨਾਮ ਕਮਾਇਆ, ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਅੱਜ ਇਹ ਲਵਲੀ ਕੋਹਾਲੀ ਵਰਗੇ ਵੀਰ ਇਹਨਾਂ ਦੇ ਸਿਰ ਤੇ ਮਤਲਬ ਪਿੰਡ ਦੀ ਇਹ ਸ਼ਾਨ ਨੇ। ਹਾਂਜੀ।
ਪਰ ਲੱਗਦਾ ਹੈ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਕਿ ਜਿਹੜੇ ਨੌਜਵਾਨ ਅੱਗੇ ਨੂੰ ਜਾ ਰਹੇ ਆ, ਖਾਸ ਕਰਕੇ ਆਪਾਂ ਰਾਜਾ ਸਾਂਸੀ ਹਲਕੇ ਦੀ ਗੱਲ ਕਰੀਏ, ਵੀ ਉਹਨਾਂ ਦਾ ਮਾਨ ਸਨਮਾਨ ਵੀ ਕਿਤੇ ਨਾ ਕਿਤੇ ਲੀਡਰਾਂ ਨੂੰ ਜਿਹੜਾ ਉਹ ਕਰਨਾ ਚਾਹੀਦਾ, ਜਿਹੜੇ ਨੌਜਵਾਨ ਇਸ ਤਰੀਕੇ ਨਾਲ ਆਪਣਾ ਪੰਜਾਬ ਦਾ, ਹਲਕੇ ਦਾ ਨਾਂ ਰੋਸ਼ਨ ਕਰਦੇ ਆ।
ਸਰਕਾਰਾਂ ਨੇ ਅਸਲ ਇਸ ਵੱਲ ਨੌਜਵਾਨਾਂ ਵੱਲ ਧਿਆਨ ਨਹੀਂ ਆ, ਉਹਨਾਂ ਨੂੰ ਇਹ ਆ ਵੀ ਇਹ ਬਾਹਰ ਹੀ ਚੱਲ ਜਾਣ।
ਜੇ ਨੌਜਵਾਨਾਂ ਵੱਲ ਧਿਆਨ ਹੋਵੇ, ਇਹਨਾਂ ਨੂੰ ਰੁਜ਼ਗਾਰ, ਕੰਮ, ਇਹਨਾਂ ਦੇ ਮਤਲਬ ਸ਼ਲਾਘਾ ਕੀਤੀ ਜਾਵੇ ਵੀ ਵਾਕਈ ਜੇ ਕੋਈ ਘੁਲਦਾ ਵਾ ਅਖਾੜੇ ਦੇ ਵਿੱਚ, ਕੋਈ ਨਾਮ ਲੈ ਕੇ ਆਉਂਦਾ, ਕੋਈ ਗੋਲਡ ਮੈਡਲਿਸਟ, ਸਾਡੇ ਅੱਜ ਵਰਲਡ ਦੇ ਵਿੱਚੋਂ ਮੁੰਡਾ ਫਸਟ ਆਇਆ ਲੱਕੀ।
ਜਗਜੀਤ ਜੀ, ਕੋਈ ਸਵਾਲ ਮੇਰੇ ਜ਼ਿਹਨ 'ਚ ਆ ਗਿਆ ਹੈ ਕਿ ਜੇਕਰ ਵਿਦੇਸ਼ੀ ਲੋਕਾਂ ਦੇ ਨਾਲ, ਖਾਸ ਕਰਕੇ ਪਾਕਿਸਤਾਨੀ ਲੋਕਾਂ ਦੇ ਨਾਲ ਫਿਲਮਾਂ ਬਣਾਉਣੀਆਂ ਜ਼ਰੂਰੀ ਆ? ਕਿਉਂਕਿ ਇੱਥੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਮੇਡੀ ਕਰਦੇ ਨੇ, ਗੁਰਪ੍ਰੀਤ ਘੁੱਗੀ ਹੁਣੀ ਨੇ, ਜਿਵੇਂ ਕਾਫੀ ਲੋਕ ਨੇ ਹੋਰ।
ਵੇਖੋ ਜੀ, ਜੋ ਗਵਾਂਢੀ ਮੁਲਕ ਸੀ, ਜਦੋਂ ਮਾਹੌਲ ਠੀਕ ਸੀ ਉਦੋਂ ਇਹ ਫਿਲਮ ਬਣੀ। ਮੈਂ ਇਹ ਚੀਜ਼ ਦੇ ਵਿੱਚ ਬਿਲਕੁਲ ਹੱਕ 'ਚ ਨਹੀਂ ਆ ਵੀ ਅੱਜ ਸਾਡੇ ਤੇ ਉਹ ਬੰਬ ਸੁੱਟੇ ਉਹਨਾਂ ਨੇ ਤੇ ਗਾਂਹ ਵੀ ਆਪਾਂ ਉਹਨਾਂ ਨਾਲ ਕੰਮ ਕਰੀਏ, ਉਸ ਚੀਜ਼ ਤੇ ਆਪਾਂ ਬਿਲਕੁਲ ਹੱਕ 'ਚ ਨਹੀਂ ਹੈਗੇ। ਦੇਸ਼ ਦੀ ਸੁਰੱਖਿਆ ਤੇ ਦੇਸ਼ ਦੇ ਲੋਕ ਜਿਹੜੇ ਉਹ ਪਹਿਲਾਂ ਨੇ, ਪਰ ਜਿਹੜੀ ਫਿਲਮ ਪਹਿਲਾਂ ਸ਼ੂਟ ਹੋ ਗਈ ਆ, ਉਹਦੇ ਉੱਤੇ ਮੈਨੂੰ ਲੱਗਦਾ ਵੀ ਸਵਾਲ ਕਰਨਾ ਜਾਇਜ਼ ਨਹੀਂ ਆ ਵੀ ਇਹ ਜਿਹੜੀ ਪਹਿਲਾਂ ਸ਼ੂਟ ਹੋ ਚੁੱਕੀ।
ਤਾਂ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ? ਕਿਉਂਕਿ ਜਿਸ ਤਰ੍ਹਾਂ ਗੱਲ ਕਰੀਏ ਕਿ ਤੁਸੀਂ ਨੁਮਾਇੰਦੇ ਹੋ ਪਿੰਡ ਦੇ, ਤੇ ਤੁਹਾਨੂੰ ਵੀ ਕਾਫੀ ਫਖਰ ਮਹਿਸੂਸ ਹੁੰਦਾ ਹੋਊਗਾ ਕਿ ਤੁਹਾਡੇ ਪਿੰਡ ਦੇ ਨੌਜਵਾਨ, ਬਿਲਕੁਲ ਛੋਟੀ ਉਮਰ ਦਾ ਮੁੰਡਾ ਜਿਹਨੇ ਫਿਲਮ ਦੇ ਵਿੱਚ ਕੰਮ ਕੀਤਾ ਹੈ।
ਬਿਲਕੁਲ ਜੀ, ਫਖਰ ਵਾਲੀ ਤੇ ਗੱਲ, ਸਾਨੂੰ ਮਾਣ ਮਹਿਸੂਸ ਹੁੰਦਾ ਵਾ ਵੀ ਸਾਡੇ ਪਿੰਡ ਦੇ ਪਹਿਲਵਾਨਾਂ ਤੇ, ਸਾਡੇ ਪਿੰਡ ਦੇ ਇਹੋ ਜਿਹੇ ਨੌਜਵਾਨਾਂ ਤੇ। ਹੁਣ ਇਹ ਜਗਜੀਤ ਸਿੰਘ ਨੇ ਦੱਸਿਆ ਵਾ ਕਿ ਜਿਹੜੇ ਸਾਡੇ ਪਿੰਡ ਦੇ ਏਅਰ ਮਾਰਸ਼ਲ ਸਰਦਾਰ ਅਰਜਨ ਸਿੰਘ ਜੀ, ਉਹਨਾਂ ਨੇ ਬੜੀ ਤਗੜੀ ਮੱਲ ਮਾਰੀ ਸੀ। ਜਦੋਂ ਵੇਖੋ ਜੰਗਾਂ ਦੇ ਵਿੱਚ ਜਿਹੜਾ ਉਹਨਾਂ ਨੇ ਕੰਮ ਕੀਤਾ, ਅੱਜ ਵੀ ਦੁਨੀਆ ਤੇ ਨਾਮ ਆ ਉਹਨਾਂ ਦਾ। ਸਾਡਾ ਜਿਹੜਾ ਸਕੂਲ ਆ, ਉਹਨਾਂ ਦੇ ਨਾਂ ਤੇ ਚੱਲਣ ਦਾ ਜੀ। ਵੇਖੋ ਜੀ, ਅੱਜ ਤੁਸੀਂ ਯੂਨੀਵਰਸਿਟੀ ਦੇ ਅੰਦਰ ਚੱਲ ਜਾਓ, ਜਦੋਂ ਯੂਨੀਵਰਸਿਟੀ ਦੇ ਅੰਦਰ ਜਾਓਗੇ, ਸਾਈਡ ਤੇ ਇੱਕ ਜਹਾਜ਼ ਲੱਗਾ ਵਾ, ਉਹਦੇ ਉੱਤੇ ਸਰਦਾਰ ਅਰਜਨ ਸਿੰਘ ਏਅਰ ਮਾਰਸ਼ਲ ਜਿਹੜਾ ਵਾ, ਉਹ ਉੱਥੇ ਸਥਿਤ ਨੇ। ਉਹਨਾਂ ਦਾ ਮਤਲਬ ਉਹਨਾਂ ਦੀ ਜਿਹੜੀ ਜਗ੍ਹਾ ਵਾ, ਉੱਥੇ ਸਥਿਤ ਆ। ਸਾਨੂੰ ਇਹ ਵੀ ਗੱਲ ਦਾ ਮਾਣ ਮਹਿਸੂਸ ਆ ਕਿ ਖਾਲਸਾ ਕਾਲਜ ਵਿੱਚ ਜਿਹੜਾ ਸਾਡੇ ਸਰਦਾਰ ਅਰਜਨ ਸਿੰਘ ਏਅਰ ਚੀਫ ਮਾਰਸ਼ਲ ਆ, ਉਹਨਾਂ ਦੇ ਨਾਂ ਤੇ ਸਾਨੂੰ ਬੜੀ ਵਧੀਆ ਇੱਕ ਸਹੂਲਤ ਮਿਲਦੀ ਆ ਸਾਡੇ ਪਿੰਡ ਨੂੰ, ਪਿੰਡ ਕੋਹਾਲੀ ਨੂੰ, ਕਿਸੇ ਜਿਹੜੀ ਉਹਨਾਂ ਦੀ ਸਕਾਲਰਸ਼ਿਪ ਆ, ਉਹ ਸਾਨੂੰ ਮਿਲਦੀ ਆ ਸਾਡੇ ਖਾਲਸਾ ਕਾਲਜ ਦੇ ਵਿੱਚ। ਖਾਸ ਕਰਕੇ ਸਾਡੇ ਪਿੰਡ ਦੇ ਨੌਜਵਾਨ, ਕੋਈ ਵੀ ਭੈਣ ਆ, ਵੀਰ ਆ, ਜਿਹੜਾ ਪੜ੍ਹਦਾ ਵਾ, ਉਹਨੂੰ ਸਕਾਲਰਸ਼ਿਪ ਮਿਲਦੀ ਆ। ਇੱਥੇ ਹੀ ਅਸੀਂ ਇੱਕ ਹੋਰ ਮਾਣ ਮਹਿਸੂਸ ਕਰਦੇ ਹਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਕਿ ਜਿਹੜਾ ਲਵਲੀ ਕੋਹਾਲੀ ਆ, ਉਹ ਇੱਕ ਨਿੱਕੇ ਪਰਿਵਾਰ ਚੋਂ ਉੱਠ ਕੇ ਤੇ ਆਪਣਾ ਜਿਹੜਾ ਅੱਜ ਏਡੀ ਵੱਡੀ ਆ ਜਿਹੜੀ ਮੱਲ ਆ, ਉਹਨੇ ਕੈਨੇਡਾ ਦੀ ਧਰਤੀ ਤੇ ਮਾਰੀ। ਤੇ ਅੱਜ ਜਿਹੜੀ 22 ਤਰੀਕ ਨੂੰ ਜਿਹੜੀ ਫਿਲਮ ਹੈ ਉਹ ਰਿਲੀਜ਼ ਹੋਣ ਵਾਲੀ ਉਹਦੀ, ਤੇ ਉਹਦੇ ਵਿੱਚ ਅਸੀਂ ਇਹ ਮਾਣ ਵੀ ਮਹਿਸੂਸ ਕਰਦੇ ਹਾਂ ਉੱਤੇ ਕਿ ਉਹਨੇ ਜਿਹੜੀਆਂ ਮੱਲਾਂ ਵਾ ਵੱਡੀਆਂ ਹੋਰ ਵੀ ਗਾਂਹ, ਜੇ ਇਹ ਫਿਲਮ ਉਹਦੀ ਰਿਲੀਜ਼ ਹੁੰਦੀ ਆ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀਆਂ ਫਿਲਮਾਂ ਵੀ ਰਿਲੀਜ਼ ਕਰਨਗੇ। ਪਰ ਅਸੀਂ ਬੇਨਤੀ ਕਰਦੇ ਹਾਂ ਇੱਥੇ ਕਿ ਉਹਦੀ ਜਿਹੜੀ ਫਿਲਮ ਆ ਉਹਨੂੰ ਰਿਲੀਜ਼ ਕੀਤਾ ਜਾਵੇ। ਜੇ ਮੰਨ ਲਓ ਅੱਜ ਰਿਲੀਜ਼ ਹੁੰਦੀ ਉਹਦੀ ਫਿਲਮ ਤੇ ਗਾਂਹ ਵਾਲੀਆਂ ਫਿਰ ਉਹਦਾ ਜਿਹੜਾ ਹੌਸਲਾ ਹੋਰ ਵੱਧ ਸਕਦਾ, ਨਹੀਂ ਤੇ ਬੰਦੇ ਦਾ ਹੌਸਲਾ ਟੁੱਟ ਸਕਦਾ ਹੈ।
ਜਗਜੀਤ ਜੀ, ਜਿਵੇਂ ਕਿ ਮੈਂ ਗੱਲ ਕੀਤੀ ਹੈ ਕਿ ਇੱਥੇ ਵੀ ਜਿਹੜੀ ਵੀਡੀਓ ਨਹੀਂ ਚੱਲ ਰਹੀ, ਇੱਥੇ ਉਹਨਾਂ ਦੀ ਜਿਹੜੀ ਫਿਲਮ ਉਹ ਨਹੀਂ ਰਿਲੀਜ਼ ਹੋ ਰਹੀ, ਲੇਕਿਨ ਵਿਦੇਸ਼ ਦੇ ਵਿੱਚ ਵੀ ਗੱਲ ਕਰੀਏ, ਕੈਨੇਡਾ ਦੇ ਵਿੱਚ ਬਹੁਤ ਸਾਰੇ ਪੰਜਾਬੀ ਰਹਿੰਦੇ ਨੇ, ਸਾਡੇ ਅੰਮ੍ਰਿਤਸਰ ਦੇ ਲੋਕ ਰਹਿੰਦੇ ਨੇ, ਰਾਜਾ ਸਾਂਸੀ ਦੇ ਰਹਿੰਦੇ ਨੇ, ਪੰਜਾਬ ਭਰ ਤੋਂ ਰਹਿੰਦੇ ਨੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਪੂਰੇ ਭਾਰਤ ਦੇ, ਮੈਨੂੰ ਲੱਗਦਾ ਵੀ ਪੰਜਾਬ ਦੇ ਅੱਧਿਓਂ ਵੱਧ ਜਿਹੜੇ ਪੰਜਾਬੀ ਆ, ਉਹ ਵਿਦੇਸ਼ਾਂ ਵਿੱਚ ਵਸੇ ਨੇ।
ਤੇ ਜਿਹੜੇ ਵਿਦੇਸ਼ਾਂ 'ਚ ਵਸੇ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਵੀ ਜਰੂਰ ਜਾ ਕੇ ਇਸ ਨੌਜਵਾਨ ਨੂੰ ਸਪੋਰਟ ਕਰੋ। ਜਿੱਦਾਂ ਤੁਸੀਂ ਇਹਦੇ ਇੰਸਟਾਗ੍ਰਾਮ ਪੇਜ ਨੂੰ ਲਾਈਕ ਕੀਤਾ, ਇਹਦੀਆਂ ਰੀਲਾਂ ਨੂੰ ਲਾਈਕ ਕੀਤਾ, ਬਹੁਤ ਵਧੀਆ ਕੰਮ ਕੀਤਾ ਇਹਨਾਂ ਦੀ ਟੀਮ ਨੇ। ਤੇ ਇਹ ਫਿਲਮ ਘਰ ਘਰ, ਘਰ ਘਰ ਵਸਦੇ ਜਿਹੜੇ ਨੇ ਆਪਣੇ ਨੌਜਵਾਨ ਨੇ, ਪੰਜਾਬੀ ਨੇ ਜਿਹੜੇ ਕੈਨੇਡਾ 'ਚ ਵਸ ਰਹੇ ਨੇ, ਉਹਨਾਂ ਨੂੰ ਬੇਨਤੀ ਆ ਵੀ ਇਹ ਇੱਕ ਵਾਰੀ ਜਾ ਕੇ ਇਹ ਫਿਲਮ ਜ਼ਰੂਰ ਵੇਖੀ ਜਾਵੇ।
ਇਸ ਫਿਲਮ ਦਾ ਨਾਂ ਲੈ ਕੇ ਜ਼ਰੂਰ ਜ਼ਿਕਰ ਕਰ ਦਿਓ, ਫਿਲਮ ਦਾ ਨਾਂ ਕੀ ਆ ਤੇ ਲੋਕ ਕਿਸ ਨਾਂ ਤੋਂ ਜਾ ਕੇ ਫਿਲਮ ਵੇਖਣ?
ਇਹ ਨਾ ਸਟੂਡੈਂਟਾਂ ਤੇ ਬਣੀ ਆ। ਮਤਲਬ ਇੱਕ ਪਿੱਛੇ ਜਿਹੇ ਗੱਲ ਬੜੀ ਵਾਇਰਲ
ਤੁਹਾਨੂੰ ਦੱਸਿਆ ਹੋਏਗਾ ਪੂਰੀ ਸਟੋਰੀ ਵੀ ਕਿਸ ਬੇਸ ਤੇ ਬਣਾਈ ਹੋਈ ਆ।
ਹਾਂ, ਸਟੂਡੈਂਟਾਂ ਦੇ ਰਹਿਣ ਸਹਿਣ ਤੇ ਇੱਕ ਪਿੱਛੇ ਜਿਹੇ ਗੱਲ ਜਿਹੀ ਬੜੀ ਮਜ਼ਾਕ ਜਿਹੇ ਦੇ ਤੌਰ ਤੇ ਵਾਇਰਲ ਹੋਈ ਵੀ ਇਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਉਹੀ ਫਿਲਮ ਦਾ ਨਾਂ ਰੱਖਿਆ ਵਾ। ਤੇ ਮੈਨੂੰ ਲੱਗਦਾ ਸਟੂਡੈਂਟਾਂ ਨੂੰ ਜਿਹੜੀ ਹੈ ਬਹੁਤ ਪਸੰਦ ਆਊਗੀ ਇਹ ਫਿਲਮ।
ਕੀ ਲੱਗਦਾ ਕੋਹਾਲੀ ਵਾਲਿਆਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ?
<laughs> ਨਹੀਂ, ਸਾਨੂੰ ਤੇ ਵੇਖੋ ਤੁਹਾਡੇ ਸਾਹਮਣੇ ਹੀ ਆ, ਬੜੇ ਸਲੀਕੇ ਵਾਲੇ ਬੰਦੇ ਆ ਸਾਰੇ ਹੀ। ਨੌਜਵਾਨ ਅਸੀਂ ਸਰਪੰਚ ਬਣਾਇਆ ਵਾ ਤੇ ਮੈਨੂੰ ਲੱਗਦਾ ਵੀ ਸਾਡੇ ਨਾਲ ਦਾ ਰਹਿਣਾ ਸਹਿਣਾ ਕਿਤੇ ਕਿਸੇ ਹੋਰ ਨੂੰ ਆਉਂਦਾ ਨਹੀਂ ਹੋਣਾ।
ਤਾਂ ਮਲਕੀਤ ਗਿੱਲ ਸਾਡੇ ਨਾਲ ਨੇ। ਗਿੱਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਤੁਹਾਡੇ ਪਿੰਡ ਦੇ ਨੌਜਵਾਨ ਵੱਲੋਂ ਜਿਹੜੀ ਇੱਕ ਫਿਲਮ ਬਣਾਈ ਜਾ ਰਹੀ ਆ ਕੈਨੇਡਾ ਦੀ ਧਰਤੀ ਤੇ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਮਾਣ ਮਹਿਸੂਸ ਹੁੰਦਾ ਉਸ ਮੁੰਡੇ ਦੇ ਲਵਲੀ ਕੋਹਾਲੀ ਤੇ, ਸਾਡੇ ਪਿੰਡ ਤੋਂ ਉੱਠ ਕੇ ਏਡੀ ਵੱਡੀ ਫਿਲਮ ਬਣਾਉਣ ਡਿਆ ਮੁੰਡਾ, ਬਹੁਤ ਵਧੀਆ ਗੱਲ ਹੈ।
ਕਿ ਜਿਸ ਤਰ੍ਹਾਂ ਗੱਲ ਕੀਤੀ ਸਰਪੰਚ ਹੋਣਾਂ ਵੀ ਇੱਥੇ ਅੱਜ ਫਿਲਮ ਲੱਗੀ ਹੁੰਦੀ ਤੇ ਸ਼ਾਇਦ ਤੁਸੀਂ ਨੌਜਵਾਨ ਇਕੱਠੇ ਹੋ ਕੇ ਜਾ ਕੇ ਫਿਲਮ ਵੇਖ ਕੇ ਆਉਂਦੇ।
ਹਾਂਜੀ, ਵੇਖਣ ਜਾਣਾ ਜ਼ਰੂਰ ਜੀ। ਹਾਂ। ਤੇ ਲੱਗਣੀ ਚਾਹੀਦੀ ਇੱਥੇ।
ਕਿਆ ਬਾਤ ਹੈ। ਹਾਂਜੀ। ਸਰਪੰਚ ਜੀ, ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਜਿਹੜੀ ਫਿਲਮ ਹੈ ਇਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਹਨਾ? ਇਹ ਇੱਕ ਇੰਸਟਾਗ੍ਰਾਮ ਦੇ ਉੱਤੇ ਜਿਹੜਾ ਸੀ ਇੱਕ ਰੀਲ ਚੱਲਦੀ ਹੁੰਦੀ ਸੀ ਕਿ ਇਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਬੜੇ ਮਜ਼ਾਕ ਦੇ ਵਿੱਚ ਇਹ ਫਿਲਮ ਬਹੁਤ।
ਕਿਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ?
ਉਹ ਵੇਖੋ ਜੀ।
ਕਿਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ?
ਵੇਖੋ ਜੀ, ਰਹਿਣਾ ਸਹਿਣਾ ਤੇ ਸਾਰਿਆਂ ਨੂੰ ਆਉਂਦਾ, ਪਰ ਇਹ ਇੱਕ ਚੀਜ਼ ਚੁਟਕਲਾ ਜਿਹਾ ਬਣਿਆ ਸੀ, ਮਤਲਬ ਇੱਕ ਹੱਸਣ ਹਸਾਉਣ ਵਾਸਤੇ ਬਣਿਆ ਕਿ ਵੇਖੋ ਇਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਹੱਥ ਤੁਸੀਂ ਇੱਧਰ ਨੂੰ ਕਰਤਾ ਫਿਰ।
ਉਹ ਵੇਖੋ ਜੀ, ਅਸੀਂ ਵਿੱਚ ਹੀ ਆ ਜੰਨੇ ਆਂ ਜੀ, ਇਹ ਨਹੀਂ ਕਿ ਆਪਾਂ ਨਹੀਂ ਆਉਂਦੇ, ਕਿਸੇ ਵੇਲੇ ਆਪਾਂ ਨੂੰ ਵੀ ਮਤਲਬ ਵਿੱਚ ਹੀ ਆ ਜੰਨੇ ਆਂ।
ਵਿੱਚ ਨਾ ਪੰਜਾਬੀਆਂ ਦਾ ਰਹਿਣ ਸਹਿਣ ਖੁੱਲ੍ਹਾ ਬੜਾ ਵਾ, ਤੇ ਤਾਂ ਕਰਕੇ ਜਿਹੜੇ ਬਹੁਤੇ ਪੜ੍ਹੇ ਲਿਖੇ ਕਲਾਸ ਆ ਨਾ, ਉਹ ਕਿਸੇ ਵੇਲੇ ਕਹਿ ਦਿੰਦੀ ਹੁੰਦੀ ਆ ਵੀ ਇਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਪਰ ਜਿਹੜਾ ਸਾਡਾ ਰਹਿਣ ਸਹਿਣ ਆ, ਕਿਤੇ ਉਹ ਪੰਜਾਬ ਆ ਕੇ ਵੇਖਣ, ਫਿਰ ਪਤਾ ਲੱਗੂ ਵੀ ਰਹਿਣਾ ਸਹਿਣਾ ਅਸਲ 'ਚ ਇਨ੍ਹਾਂ ਨੂੰ ਹੀ ਆਉਂਦਾ। ਕੁਦਰਤ ਨਾਲ ਜੁੜੇ ਹੋਏ ਲੋਕ ਆ ਪੰਜਾਬ ਦੇ।
ਬਿਲਕੁਲ ਜੀ, ਪਿੰਡਾਂ ਵਾਲਿਆਂ ਨੂੰ ਹੀ ਰਹਿਣਾ ਸਹਿਣਾ ਆਉਂਦਾ, ਇਹ ਗੱਲ ਪਿੰਡਾਂ ਵਾਲਿਆਂ ਤੋਂ, ਕਿਉਂਕਿ ਜੋ ਵੀ ਪੰਜਾਬੀ, ਠੇਠ ਪੰਜਾਬੀ ਸ਼ੁਰੂ ਹੁੰਦੀ ਆ, ਉਹ ਪਿੰਡਾਂ ਵਾਲਿਆਂ ਤੋਂ ਸ਼ੁਰੂ ਹੁੰਦੀ ਆ। ਪਰ ਜੋ ਲਵਲੀ ਕੋਹਾਲੀ ਦੀ ਫਿਲਮ, ਯਾਨੀ ਕਿ ਜਿਸ ਜੱਸੀ ਗਿੱਲ ਦੀ ਫਿਲਮ ਹੈ, ਉਸ ਦੇ ਵਿੱਚ ਕੰਮ ਕੀਤਾ ਲਵਲੀ ਕੋਹਾਲੀ ਨੇ, ਉਹ ਵੀ ਫਿਲਮ ਦਾ ਨਾਂ ਰੱਖਿਆ ਹੈ ਇਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਤੇ ਇਨ੍ਹਾਂ ਨੌਜਵਾਨਾਂ ਦੀ ਬੇਨਤੀ ਹੈ ਕਿ ਉਸ ਫਿਲਮ ਨੂੰ ਜ਼ਰੂਰ ਵੇਖਣ ਜਾਣ ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਵਸਦੇ ਨੇ।